ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰਾਂ ਵਿੱਚ ਮਾਲਕ ਕਰੇ ਜੀ ਵਾਧਾ। ਲਓ ਜੀ ਭਾਈ, ਪਹਿਲਾਂ ਤਾਂ ਅਰਦਾਸ ਹੈ ਜੀ ਉਹਨਾਂ ਵਾਸਤੇ ਜਿਹੜੇ ਭਾਈ ਪਾਣੀ ਜਿੱਧਰ ਜ਼ਿਆਦਾ ਆਇਆ ਹੋਇਆ ਮੀਂਹ ਦਾ, ਹਨਾ, ਬਹੁਤ ਨੁਕਸਾਨ ਹੋ ਗਿਆ ਲੋਕਾਂ ਦਾ, ਬਹੁਤ ਜ਼ਿਆਦਾ। ਜ਼ਿਮੀਂਦਾਰ ਬੰਦੇ ਦਾ ਤਾਂ ਬਹੁਤਾ ਨੁਕਸਾਨ ਹੈ। ਮੈਂ ਅੱਜ ਇੱਕ ਵੀਡੀਓ ਦੇਖਦਾ ਤਾਂ 3 ਲੱਖ ਏਕੜ ਖਰਾਬ ਹੋ ਗਈ ਜੀ ਜੀਰੀ ਪੰਜਾਬ ਦੀ। 3 ਲੱਖ ਏਕੜ, 3 ਲੱਖ ਕਿੱਲਾ ਕਹਿ ਲਓ, ਹਨਾ, ਖਰਾਬ ਹੋ ਗਿਆ ਜੀ। ਤੇ ਭਾਈ ਉਹਨਾਂ ਵਾਸਤੇ ਅਰਦਾਸ ਕਰਿਓ ਮਾਲਕ ਅੱਗੇ, ਹਨਾ, ਵੀ ਉਹਨਾਂ ਨੂੰ ਬਲ ਬਖਸ਼ੇ ਮਾਲਕ, ਹਨਾ। ਤੇ ਵੱਧ ਤੋਂ ਵੱਧ ਭਾਈ ਜਿੰਨੇ ਜਿਹੜੇ ਮਦਦ ਦਾ ਦਾਨੀ ਸੱਜਣ ਆ ਭਾਈ ਮਦਦ ਕਰ ਰਹੇ ਆ, ਤੇ ਅੱਗੇ ਨੂੰ ਵੀ ਭਲਾ ਪੰਜਾਬ ਦੀ ਤੁਹਾਨੂੰ ਇੱਕ ਗੱਲ ਦਾ ਤਾਂ ਪਤਾ ਹੀ ਆ, ਭਲਾ ਪੰਜਾਬ ਚਲੋ ਨਾ ਤਾਂ ਪਿੱਛੇ ਹਟਣੇ ਵਾਲਿਆਂ ਚੋਂ ਨਾ ਮਿਟਣੇ ਵਾਲਿਆਂ ਚੋਂ, ਹਨਾ। ਪਰ ਫੇਰ ਵੀ ਜ਼ਿਮੀਂਦਾਰ ਭਾਈ, ਜਿਹੜਾ ਗਰੀਬ ਜ਼ਿਮੀਂਦਾਰ ਆ, ਉਹ ਬਹੁਤ ਰਗੜਿਆ ਜਾਂਦਾ, ਕਿਉਂਕਿ ਜਿਹੜੇ ਬੰਦੇ ਨੇ ਤਾਂ ਹੁਣ ਠੇਕੇ ਪਰ ਲਈ ਵੀ ਆ, ਉਹਨੇ ਤਾਂ ਠੇਕਾ ਲੈਣਾ ਹੀ ਲੈਣਾ, ਹਨਾ। ਤੇ ਬਾਕੀ ਚਲੋ ਕੋਈ ਹੈ ਹੋਣਗੇ ਵਿੱਚ, ਇਹੋ ਜਿਹੀ ਗੱਲ ਨਹੀਂ, ਸਾਰੇ ਇੱਕੋ ਜਿਹੇ ਜਿਹੇ ਹੋਣਗੇ, ਦਰਿਆ ਦਿਲ ਬਥੇਰੀ ਆ ਦੁਨੀਆ। ਜੇ ਨੁਕਸਾਨ ਹੋਇਆ ਵਾ, ਜੇ ਕੋਈ ਦਿਲ ਤੇ ਸਮਝੇ ਅਗਲਾ ਛੱਡ ਵੀ ਸਕਦਾ, ਹਨਾ। ਤੇ ਸੋ ਭਾਈ ਮਦਦ ਕਰਿਓ ਜੇ ਕੋਈ ਐਦਾਂ ਦਾ, ਮਤਲਬ ਤੁਸੀਂ ਕਿਸੇ ਨੂੰ ਠੇਕੇ ਪਰ ਦਿੱਤੀ ਵੀ ਹੋਈ ਆ, ਕਿਸੇ ਦੀ ਮਦਦ ਕਰ ਸਕਦੇ, ਜਿੰਨੀ ਕੁ ਉਨੀ ਕੁ ਕਰਿਓ, ਹਨਾ। ਕਿਉਂਕਿ ਰੱਬ ਦੇ ਅੱਗੇ ਅਰਦਾਸ ਕਰ ਸਕਦੇ ਆਪਾਂ ਤਾਂ, ਬਾਕੀ ਮਦਦ ਤਾਂ ਹੁਣ ਲੋਕਾਂ ਨੇ ਹੀ ਕਰਨੀ ਆ, ਦਾਨੀ ਸੱਜਣਾ ਨੇ, ਹਨਾ। ਤੇ ਹੁਣ ਭਾਈ ਮੱਝਾਂ ਮੁੱਝਾਂ ਦਾ ਕੰਮ ਕੁੰਮ ਨਿਬੇੜ ਕੇ ਆਏ ਆ ਜੀ। ਆਹ ਦੇਖੋ ਸਿਵਲ ਵਰਦੀ 'ਚ, ਹਨਾ, ਬੈਠੇ ਆ। ਤੇ ਅੱਜ ਅਸੀਂ ਪ੍ਰੋਗਰਾਮ ਰੱਖਿਆ ਹੋਇਆ ਤਾਂ ਜੀ ਬਾਈ ਦਾ ਅੱਜ ਮਨਾਉਣਾ ਤਾਂ ਜੀ ਬਰਥਡੇ। ਬਾਈ ਦਾ ਬਰਥਡੇ ਮਨਾਉਣਾ ਤਾਂ, ਪਰ ਅੱਜ ਸਾਰੀ ਉਹ ਦਿਹਾੜੀ ਮੀਂਹ ਨਹੀਂ ਜੀ ਹਟਿਆ। ਬਾਈ ਦਾ ਐਤਕੀ ਬਰਥਡੇ ਐਸਾ ਅੜਿਆ, ਉਹ ਅੱਗੇ ਅੱਗੇ ਹੀ ਜਾਈ ਜਾਂਦਾ, ਨਾ ਤਾਂ ਮਨਾ ਹੁੰਦਾ, ਹਨਾ, ਤੇ ਨਾ ਭਾਈ ਇਹ ਕਹਿੰਦੇ ਵੀ ਮਿਸ ਕਰਨਾ। ਹੁਣ ਕਿਹਾ ਵਾ ਇਹ, ਮੈਂ ਕਿਹਾ ਚਲੋ ਮਿਸ ਨਹੀਂ ਕਰਦੇ, ਪਰ ਅੱਜ ਤਾਂ 1 ਵਜੇ ਤੱਕ ਮੈਂ ਦੁੱਧ ਪਾਈ ਗਿਆ ਜੀ, ਮੀਂਹ ਹਟਿਆ ਹੀ ਨਹੀਂ, ਇੱਕ 20 ਮਿੰਟ ਨਹੀਂ ਹਟਿਆ ਮੀਂਹ। ਹੁਣ ਕਿਤੇ ਜਾ ਕੇ ਮੀਂਹ ਹਟਿਆ ਸ਼ਾਮ ਨੂੰ। ਬਹੁਤ ਮੀਂਹ ਪਿਆ ਜੀ ਅੱਜ ਤਾਂ। ਫਿਰ ਨਾ ਤਾਂ ਇੱਕ ਤਾਂ ਰਿਸ਼ਤੇਦਾਰਾਂ ਨੂੰ ਆਉਣਾ ਔਖਾ ਤਾਂ ਇਹੋ ਜਿਹੇ ਵਿੱਚ ਮੀਂਹ ਕਣੀ 'ਚ, ਹਨਾ। ਤੇ ਇੱਕ ਭਾਈ ਸਾਡਾ ਇੱਕ ਮੇਨ ਮੈਂਬਰ ਸਾਡੇ ਘਰ ਦਾ, ਮੰਮੀ ਸਾਡੀ ਭਾਈ ਉਹ ਢਿੱਲੇ ਆ ਅੱਜ, ਹਨਾ, ਤਾਂ ਕਰਕੇ ਫਿਰ ਅੱਜ ਅਸੀਂ ਕੈਂਸਲ ਹੀ ਕਰਤਾ ਪ੍ਰੋਗਰਾਮ। ਹੁਣ ਕੱਲ੍ਹ ਪਰੇ ਨਾ, ਸੌਰੀ, ਕੱਲ੍ਹ ਪਰ ਕਹਿਤਾ, ਅਗਲੇ ਐਤਵਾਰ ਪਰੇ ਗਈ ਗੱਲ, ਕਿਉਂਕਿ ਰੱਜੀ ਦੀਦੀ ਆਈ ਹੋਈ ਤੀ, ਉਹ ਬਰਥਡੇ ਕਰਕੇ ਹੀ ਆਏ ਹੋਏ ਤੇ ਵੀ ਚਲੋ ਬਰਥਡੇ ਮਨਾਉਣਾ ਹੈ, ਤੇ ਪਰ ਫੇਰ ਕੈਂਸਲ ਹੋਣ ਕਰਕੇ ਉਹਨਾਂ ਨੂੰ ਵੀ ਜਾਣਾ ਪਿਆ ਹੁਣ, ਕਿਉਂਕਿ ਕੱਲ੍ਹ ਨੂੰ ਬੱਚਿਆਂ ਨੇ ਸਕੂਲ ਜਾਣਾ। ਤਾਂ ਹੁਣ ਅਗਲੇ ਸੰਡੇ ਪਰੇ ਚਲੇਗਾ ਕੰਮ, ਅਗਲੇ ਸੰਡੇ ਨੂੰ ਮਨਾਵਾਂਗੇ। ਤੇ ਚਲੋ ਪ੍ਰੋਗਰਾਮ ਉੱਥੇ ਵਾਲਾ ਅਸੀਂ ਕੈਂਸਲ ਕਰਕੇ ਘਰੇ ਰੱਖਿਆ ਸੀਗਾ ਅੱਜ, ਵੀ ਚੱਲ ਘਰਾਂ ਮਨਾ ਲਾਂਗੇ, ਪਰ ਫੇਰ ਮੀਂਹ ਕਰਕੇ ਘਰਾਂ ਵੀ ਮਿਸ ਹੋ ਗਿਆ ਕੰਮ। ਤੇ ਆਜੋ ਪਹਿਲਾਂ ਮਿਲੋ ਘਰਦਿਆਂ ਨੂੰ। ਇੱਧਰ ਮੰਮੀ ਭਾਈ ਬਿਮਾਰ ਚੱਲਦੇ ਅੱਜ ਸਵੇਰ ਦੇ ਹੀ। ਆਜੋ ਮਿਲਦੇ ਆ। ਮਿਲੋ ਇੱਧਰ ਸਾਡੇ ਲੱਡੂ ਨੂੰ। ਇੱਧਰ ਨੂੰ ਕਰਕੇ ਦੇਖ ਪੁੱਤ। ਓਏ, ਓ ਲੱਡੂ।
ਤੂੰ ਠੀਕ ਹੈ?
ਠੀਕ ਆ ਕਹਿੰਦੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮਾੜਾ ਜਿਹਾ ਹੁਣ ਮੈਨੂੰ ਸਾਹ ਆ, ਖੰਘ ਜ਼ੁਕਾਮ ਤੇ ਹੁਣ ਇੱਧਰ ਮੰਮੀ ਢਿੱਲੇ ਹੋ ਗਏ। ਹਾਂ। ਵਾਇਰਲ ਚੱਲ ਰਿਹਾ, ਸਰਦਾਰ ਜੀ ਵੀ ਠੰਡਾ ਪੀਣ ਤੋਂ ਹਟਦੇ ਨਹੀਂ, ਛਾਤੀ ਇਹਨਾਂ ਦੀ ਵੀ ਬੋਲ ਰਹੀ ਹੈ।
ਉਹ ਮੈਂ ਤਾਂ ਹੁਣ ਚੱਲ ਆਏ ਆ ਵੀ।
ਤੁਹਾਨੂੰ ਆਏ, ਮੈਂ ਇਹ ਗੱਲ ਕਹਿਣਾ ਚਾਹੁੰਦੀ ਹਾਂ, ਤੁਸੀਂ ਬੈੱਡ ਪਰ ਨਾ ਪਿਓ, ਕਿਉਂਕਿ ਦੁੱਧ ਦਾ ਕੰਮ ਖੜ ਜਾਣਾ। ਤੁਸੀਂ ਆਪਣਾ ਦੇਖ ਕੇ ਚੱਲੋ।
ਉਹ ਤਾਂ ਭਲਾ ਹੈਗਾ ਹੀ ਆ। ਹਾਂ। ਨਾ, ਅੱਜ ਤਾਂ ਮੈਂ ਨਾਰਮਲ ਹੀ ਪਾਣੀ ਪੀਤਾ, ਠੰਡਾ ਨਹੀਂ ਪੀਤਾ।
Very good.
ਹਾਂ। ਤੇ ਮਿਲੋ ਜੀ ਇੱਧਰ ਮਾਤਾ ਜੀ ਨੂੰ ਸਾਡਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਮੰਮੀ, ਹੁਣ ਸਿਰ ਦੁਖਦਾ, ਕਿਆ ਚੱਕਰ ਆ?
ਚੱਕਰ ਸਵੇਰ ਦਾ ਤਾਂ ਆਹੀ ਬੁਰਾ ਹਾਲ ਹੈ, ਸਿਰ ਵੀ ਦੁਖਦਾ ਏ, ਪਈਆਂ
ਭੱਖ ਜੀ ਵੀ ਹੋਈ ਵੀ ਆ।
ਜੀ ਹੋਈ ਵੀ ਆ। ਤੇ ਗੈਸ ਜੀ ਵੀ ਬਣੀ ਪਈ, ਢਿੱਡ 'ਚ ਰੋਟੀ, ਜੀ ਨਹੀਂ ਕਰਦਾ, ਰੋਟੀ ਖਾਧੀ ਨਹੀਂ ਅੱਜ ਮੈਂ ਸਾਰਾ ਦਿਨ।
ਲੈ, ਸਵੇਰ ਦੀ ਨਹੀਂ ਖਾਧੀ? ਬੜਾ ਇਹ ਤਾਂ।
ਠੀਕ ਨਹੀਂ ਜੀ।
ਸਰੀਰ ਠੀਕ ਹੈ, ਸਰੀਰ ਪਈ।
ਹੁਣ ਜਵੈਣ ਜੀ ਰੱਤੀ ਆ, ਦੇਖੋ ਥੋੜਾ ਜਿਹਾ ਫਰਕ ਪੈ ਜਾਵੇ।
ਨਾ ਮੇਰਾ ਦੁੱਧ ਨੂੰ ਜੀ ਕਰਦਾ, ਨਾ ਚਾਹ ਨੂੰ, ਨਾ ਰੋਟੀ ਨੂੰ।
ਅੱਛਾ।
ਉਹ ਸਰੀਰ ਠੀਕ ਨਹੀਂ ਨਾ, ਫਿਰ ਆਹੀ ਕੁਛ ਚੱਲੀ ਜਾਂਦਾ। ਮੈਨੂੰ ਡਾਕਟਰ ਨੇ ਇਹੋ ਜਿਹੀ ਦਵਾਈ ਦੇ ਦਿੱਤੀ, ਮੈਂ ਸਾਰੀ ਦਿਹਾੜੀ ਸੁੱਤੀ ਪਈ। ਨਸ਼ੇ ਵਾਲੀ, ਉਹ ਕਹਿੰਦਾ ਰੈਸਟ।
ਮੈਂ ਸਾਰਾ ਦਿਨ ਸੁੱਤੀ ਪਈ ਆਂ, ਨੀਂਦ ਆਈ ਜਾਂਦੀ ਮੈਨੂੰ।
ਉਹ ਕਹਿੰਦਾ ਰੈਸਟ ਕਰੂੰਗਾ, ਫਿਰ ਇੰਨਾ ਜ਼ਿਆਦਾ ਕਫ ਠੀਕ ਹੋਊਗਾ।
ਅੱਜ ਦਵਾਈ ਲਿਆਉਣੀ ਤੇ ਅੱਜ ਉਹ ਰਾਤ ਹੈ ਨਹੀਂ ਦੁਕਾਨ।
ਮੰਮੀ ਦਾ ਡਾਕਟਰ ਬੰਦ ਆ ਜੀ।
ਮੰਮੀ ਦਾ ਭਾਈ ਜਿਹੜਾ ਖਾਸ ਡਾਕਟਰ ਆ, ਬਰਮਾਨੰਦ।
ਮੰਮੀ ਕਹਿੰਦੇ ਕਿਸੇ ਦਾ ਨਾਮ ਨਹੀਂ, ਉਹਦਾ ਫਾਇਦਾ ਹੈ ਨਹੀਂ ਕੋਈ ਲੈ ਕੇ ਆਉਣ ਦਾ।
ਨਹੀਂ, ਇਹ ਤੇ ਖੈਰਾਬਾਦ ਲੈ ਆਉਂਦੇ ਮੰਮੀ ਜਾ ਕੇ।
ਖੈਰਾਬਾਦ ਦੇਖ ਲੈ ਫਿਰ।
ਨਹੀਂ, ਜੇ ਤਾਂ ਕੋਈ ਇੱਕ ਅੱਧੀ ਖੁਰਾਕ ਹੈਗੀ ਫਿਰ ਤਾਂ ਲੈ ਲਓ, ਫਿਰ ਤਾਂ ਸਵੇਰੇ ਲਿਆਉਂਗੇ, ਨਹੀਂ ਫਿਰ ਇਹ ਤੇ ਲੈ ਆਉਂਦੇ, ਹੁਣ ਸਾਰੀ ਰਾਤ ਕਿੱਦਾਂ ਲੰਘਣੀ ਆ?
ਇਹ ਵੀ ਆ, ਮੰਮੀ ਸੁੱਤੀ ਤਾਂ ਪਈ ਰਹੇ ਬਸ।
ਹੋਰ ਕਿਆ?
ਦੇਖ ਲੈਂਦੀ, ਦਰਦ ਦੀ ਗੋਲੀ ਵੀ ਲੈ ਲਈ ਸਿਰ ਤੇ, ਉਹ ਵੀ ਆਰਾਮ ਨਹੀਂ ਆਉਂਦਾ।
ਫਿਰ ਗੈਸ ਚੜੀ ਵੀ ਲੱਗਦੀ ਆ ਮੈਨੂੰ ਮੰਮੀ ਦੇ।
ਬੀਪੀ ਚੈੱਕ ਕਰਨ ਦਾ ਮਸ਼ੀਨ ਉਹ।
ਬੀਪੀ ਨਹੀਂ ਕਰਿਆ ਹੈਗਾ।
ਦੇਖਾਂ ਲਿਆਵਾਂ।
ਦੇਖ ਲੈਣਾ ਦਾ, ਲਿਆ ਚੱਕ ਕੇ।
ਗੱਲ ਇੱਕ ਜਿਵੇਂ ਮੰਮੀ ਕਹਿੰਦੇ ਨਾ ਮੇਰੇ ਗੈਸ ਬਣੀ ਹੋਈ, ਗੈਸ ਵੀ ਸਿਰ ਨੂੰ ਚੜ ਜਾਂਦੀ ਹੈ ਜੀ।
ਆ ਉਹ ਤਾਂ ਚਲੋ ਹੈਗਾ ਭਲਾ, ਮਸ਼ੀਨ ਲਿਆ ਤਾਂ ਬੀਪੀ ਵਾਲੀ ਮਸ਼ੀਨ ਭਾਈ ਵੀ ਪਾਪਾ ਜੀ ਕਰਕੇ, ਪਹਿਲਾਂ ਪਾਪਾ ਜੀ ਦਾ ਵਧਣ ਲੱਗ ਗਿਆ ਤਾ ਬੀਪੀ, ਉਹਨਾਂ ਕਰਕੇ ਫਿਰ ਮਸ਼ੀਨ ਲਿਆਣ ਕੇ ਰੱਖੀ ਹੋਈ ਤੀ। ਚਲੋ ਘਰਾਂ ਵਿੱਚ ਫਾਇਦਾ ਹੀ ਹੈ ਇਹੋ ਜਿਹੀ ਮਸ਼ੀਨਰੀ ਦਾ ਤਾਂ ਵੈਸੇ। ਹੁਣ ਜਿਹੜਾ ਵੀ ਢਿੱਲਾ ਮੱਠਾ ਲੱਗਦਾ ਅਸੀਂ ਜਦੇ ਦੇਖ ਲਈਦਾ। ਤੇ ਚੈੱਕ ਕਰ ਹੋ ਜਾਂਦਾ, ਸਹੀ ਗੱਲ ਆ। ਤੇ ਇੱਧਰ ਬਾਈ, ਇੱਧਰ ਆ ਦੇਖੋ, ਇਹਨੂੰ ਹੋਰ ਕੋਈ ਕੰਮ ਨਹੀਂ, ਇਹਨੂੰ ਬਸ ਆ ਕਾਰਟੂਨ ਚਾਹੀਦੇ। ਓਏ, ਸਤਿ ਸ੍ਰੀ ਅਕਾਲ।
ਮੱਟੂ। ਇਹ ਵੀ ਅੱਜ ਲੱਗੀ ਖੇਲਣ, ਹਾਂ, ਇਹ ਵੀ। ਹੋਰ, ਹੋਰ। ਲੈ, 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 ਡਾਂਸ ਕਰਦੀ। ਇਹ ਵੀ 2 ਦਿਨ ਦੀ ਢਿੱਲੀ ਆ ਚੱਲਦੀ ਜੀ। ਦੂਆ ਵੀ ਛੋਟੂ ਵੀ ਸਾਡਾ, ਉਹਨੂੰ ਵੀ ਜ਼ੁਕਾਮ ਜਿਹਾ ਹੋਇਆ ਵਾ। ਤੇ
ਉਹ ਵੀ ਨੀ ਟਿਕਦਾ ਹੈਗਾ, ਟਿੱਡਾ ਜਿਹਾ।
ਉਹ ਵੀ ਨਹੀਂ ਟਿਕਦਾ। ਨੱਚ ਕੇ ਤਾਂ ਦਿਖਾ ਦੇ ਪੁੱਤ, ਨੱਚੀਂ। ਨੱਚ ਕੇ ਦਿਖਾ।
ਨੱਚ ਕੇ ਦਿਖਾ ਦੇ।
ਓ ਨੂਰੇ।
ਗਾਣਾ ਸੱਚੀ।
ਨੂਰੇ, ਆ ਦੇਖੋ, YouTube ਆਪੇ ਬੰਦ ਕਰਤੀ, ਆਪੇ ਖੋਲ੍ਹ ਲਈ। ਇਹਦਾ ਦਿਮਾਗ ਦੇਖ ਲਓ ਤੁਸੀਂ।
ਕਿਸੇ ਨੇ ਸਿਖਾਇਆ ਕੁਛ ਇਹਨੂੰ?
ਕੁਛ ਨਹੀਂ ਸਿਖਾਇਆ ਕਿਸੇ ਨੇ। ਦੇਖ ਲਓ ਉਂਗਲੀ ਕਿੱਦਾਂ ਚੱਲਦੀ ਫੋਨ ਨੂੰ। ਬਾਈ, ਅੱਜ ਕੱਲ੍ਹ ਦੇ ਨਿਆਣੇ ਤਾਂ ਕੰਪਿਊਟਰ ਆ। ਲੈ, ਜਿਹੜਾ ਦਿਲ ਕਰਦਾ ਉਹ ਲਾ ਲੈਂਦੀ ਜਦੇ। ਚੱਕਰ ਆ ਜਾ।
ਗੰਦੀ। ਇਹ ਮੇਰਾ ਚਾਚੂ ਆ।
ਕਿਹਦਾ ਚਾਚੂ ਆ? ਓ ਨੂਰੂ, ਚਾਚੀ ਕਹਿੰਦੀ ਮੇਰਾ ਚਾਚੂ ਆ। ਹਾਂ।
ਬਿਜੀ ਹੋਈ ਵੀ ਉਹ।
ਇਹ ਤਾਂ ਬਿਜੀ ਚੱਲਦੀ, ਵਿੱਚੇ ਗੜੋਈਆਂ ਪਈਆਂ ਅੱਖਾਂ। ਹਾਂ, ਦਾਦੀ, ਕਿਆ ਹੋ ਗਿਆ?
ਨਾ, ਉਹ ਰੋਣ ਲੱਗ ਜਾਣਾ।
ਉਹ ਤੁਹਾਡੀ, ਉਹ ਨਾ ਨਾ ਪੁੱਤ, ਬੁਖਾਰ ਬੁਖਾਰ ਹੋ ਗਿਆ, ਬੁਖਾਰ ਹੋ ਗਿਆ।
ਦੇਖ ਲਈਏ।
ਉਹ ਮੰਮੀ ਕੋਲ ਨੂੰ ਭੱਜ ਗਈ। ਉਹ ਡਰ ਗਈ। ਮੇਰੀ ਦਾਦੀ ਕਹਿੰਦੀ, ਡਰ ਗਈ ਉਹ। ਉਹ ਕੁਛ ਨਹੀਂ ਹੋਇਆ ਪੁੱਤ, ਉਰੇ ਆ ਜਾ। ਇਹਦਾ ਪੰਗਾ ਹੀ ਲੈ ਲਿਆ।
ਇਹਦਾ ਦਿਲ ਹੀ ਨਹੀਂ ਹੈਗਾ, ਮੈਨੂੰ ਲੱਗੀ ਜਾਂਦਾ ਤਾਂ ਹੀ ਰੋਣ।
ਉਹ ਨਹੀਂ, ਨਿਆਣੀ ਕਰਕੇ ਡਰਦੇ।
ਉਹੀ ਆ, ਮੈਂ ਤਾਂ ਹੀ ਕਹਿੰਦੀ ਆ।
ਨਿਆਣੀ ਕਰਕੇ। ਉਹ ਉਰੇ ਆ, ਦਾਦੀ ਬੁਲਾਉਂਦੀ।
ਦਾਦੀ ਕੋਲ ਨੂੰ ਤਾਂ ਆ, ਤਾਂ ਹੀ ਦਾਦੀ ਤੈਨੂੰ ਦੇਖੂਗੀ।
ਉਰੇ ਆ ਜਾ, ਦਾਦੀ ਬੁਲਾਉਂਦੀ ਆ। ਓ ਉਰੇ ਤਾਂ ਆ ਜਾ ਪੁੱਤ।
ਉਰੇ ਆ ਜਾ ਪੁੱਤ ਮੇਰੇ ਕੋਲ।
ਆ ਜਾ।
ਆ ਜਾ, ਆ ਜਾ, ਉਹ ਦਾਦੀ ਬੁਲਾਉਂਦੀ ਤੈਨੂੰ, ਆ ਜਾ। ਬੁਲਾਉਂਦੀ ਦਾਦੀ।
ਮਿਲਤਾ ਲੈ।
ਆ ਜਾ, ਆ ਜਾ ਮੇਰੇ ਕੋਲ।
ਮੇਰੀ ਦਾਦੀ। ਓਹੋ।
ਯਾਰ, ਇਹ ਤਾਂ ਕੁਛ ਵੀ ਨਹੀਂ ਦੱਸਦਾ।
ਕਾਹਤੇ? ਕਿਆ ਹੋਇਆ?
98 ਜੇ ਦੱਸੀ ਜਾਂਦਾ, ਠੀਕ ਠੀਕ ਜਾਈ ਜਾਂਦਾ।
ਦੁਬਾਰਾ ਲਾ, ਇੱਕ ਵਾਰ ਦੁਬਾਰਾ ਲਾ ਬੰਦ ਕਰ।
ਨਹੀਂ, ਇੱਕ ਵਾਰ ਚ ਦੱਸਣਾ ਨਹੀਂ।
ਬੁਖਾਰ ਦੇਖ, ਬੁਖਾਰ ਦੇਖਣਾ ਪੁੱਤ, ਆ ਜਾ, ਆ ਜਾ ਮੇਰੇ ਕੋਲ।
ਤੇਰੇ ਵੀ ਲਾਉਂਦੇ, ਤੇਰੇ ਵੀ ਲਾਉਂਦੇ ਆ।
ਲੱਡੂ।
ਬੁਖਾਰ ਦੇਖਣਾ, ਬੁਖਾਰ ਆ ਦੇ।
ਲੱਡੂ।
ਬੁਖਾਰ ਦੇਖਣਾ।
ਆ ਲੈ ਲਾ, ਤੂੰ ਲੈ ਲਾ।
ਛੇੜੀਂ ਨਾ, ਛੇੜੀਂ ਨਾ, ਛੇੜੀਂ ਨਾ।
ਛੇੜੀਂ ਨਾ।
ਆ ਲੈ, ਫੜ ਲੈ।
ਕੁਛ ਨਹੀਂ ਹੈਗਾ ਪੁੱਤ, ਕੁਛ ਨਹੀਂ ਹੈਗਾ।
ਦਾਦੀ ਨੂੰ ਬੁਖਾਰ ਦੇਖਣਾ।
ਬੁਖਾਰ ਹੋ ਗਿਆ ਪੁੱਤ, ਦਾਈ ਦੇਣੀ ਆ ਦਾਦੀ ਨੂੰ, ਦਾਈ।
ਦੱਸੂਗੀ ਕਿੰਨਾ ਨੂੰ।
ਤੈਨੂੰ।
ਇਹਦੇ ਵੀ ਲਾਉਣੀ ਆ ਭਾਈ।
ਕਹਿੰਦੀ ਮੈਨੂੰ। ਉਹ ਤੋਤਾ ਕਿੱਥੇ ਤੇਰਾ? ਉਹ ਦੇਖ, ਉਹ ਦੇਖ, ਉਹ ਪਿੱਛੇ ਤੋਤਾ ਬੈਠਾ ਉਹਦੇ। ਦੇਖੀਂ ਤੋਤਾ।
ਉਹ ਦੇਖੀ ਕਿਆ।
ਅੰਜੂ ਇੱਕ ਵੀ ਨਹੀਂ।
ਹਾਂ।
ਅੰਜੂ ਇੱਕ ਵੀ ਨਹੀਂ।
ਨੰਬਰ।
ਬਸ ਫਿਰ ਤੈਨੂੰ ਪਤਾ ਹੀ ਹੈ ਨਿਆਣੇ।
ਦਾਦੀ।
ਬੀਜੀ ਕਹਿੰਦਾ ਮੇਰੀ ਦਾਦੀ ਆ। ਬੀਜੀ ਕਹਿੰਦਾ ਮੇਰੀ ਦਾਦੀ ਆ।
ਠੀਕ ਆ ਯਾਰ।
ਹੈਂ, ਠੀਕ ਆ।
103 ਆ, ਠੀਕ।
ਇਹ ਗੈਸ, ਬੁਖਾਰ ਬਖੂਰ ਦਿਖਾ ਲੂੰਗੇ ਚੱਲ।
ਉਹੀ ਹੋਇਆ ਵਾ ਗੈਸ।
ਹਾਂ, ਗੈਸ ਜੀ ਕਰਕੇ ਹੀ ਨਾ।
ਬਸ। ਤੇਰੇ?
ਮੇਰੇ ਵੀ ਲਾਓ ਕਹਿੰਦੀ।
ਚਲੋ, ਦੇਖਿਓ।
ਹਾਂ, ਲਾ ਦੋ ਭਾਈ, ਲਾ ਦੋ। ਇਹਦੇ ਇੱਕ ਦਿਨ ਮੈਂ ਲੱਤ ਪਰ ਲਾਤੀ, ਜ਼ਿਆਦਾ ਹੀ ਲੱਗੀ।
ਠੀਕ ਆ ਨੂਰ, ਖਾ ਤੇਰਾ ਠੀਕ ਆ।
ਠੀਕ ਹੈ।
ਇਹਦੇ ਮੰਮੀ ਤੇ ਉੱਥੇ ਤੀ ਮੰਮੀ ਬਾਹਰ, ਜਦ ਮੈਂ ਇਹਦੇ ਲੱਤ ਪਰ ਲਾਈ ਤੀ, ਜਦ ਲੱਗੀ ਨਾ ਉਹ ਟਾਈਟ ਜੀ ਹੋਣ, ਇਹਨੇ ਜ਼ਰੂਰ ਰਾਟ ਪਾਇਆ।
Thank you. ਤੂੰ ਠੀਕ ਹੈ?
ਲੈ ਬਸ, ਇੰਨਾ ਕੁ ਹੁੰਦਾ ਨਿਆਣੇ ਨੂੰ, ਦੇਖ ਲਓ ਹੁਣ।
ਵਿੱਚ ਰੱਖ।
ਖੜ ਗਈ।
ਖਰਾਬ ਹੋ ਜੂਗੀ।
ਹਾਂ।
ਇਹਨੂੰ ਰੱਖ।
ਡਾਕਟਰ ਕੋਲ ਦਵਾਈ ਲੈਣ ਦੇ ਦੂਗੀ ਮੈਨੂੰ।
ਲਾਹੌਰ ਇਹਦਾ ਪਾ ਦਿੰਦੀ ਰਾਠ ਵੀ ਮੇਰੀ ਦਾਦੀ ਨੂੰ ਪਤਾ ਨਹੀਂ ਕਿਆ, ਵੀ ਪਤਾ ਨਹੀਂ ਮੇਰੀ ਦਾਦੀ ਨੂੰ ਕਿਆ ਹੋ ਗਿਆ।
ਉਹ ਆ ਪੁੱਤ, ਤੇਰਾ ਫੋਨ ਹੋ ਗਿਆ।
ਓ ਲੱਡੂ, ਆਹ ਥੋੜੀ ਤੇਰਾ ਇੱਧਰ ਪਿਆ ਏ, ਆਹ ਦੇਖ ਪਿਆ। ਹਾਂ, ਆਹ ਪਿਆ ਏ।
ਕਿਹਦਾ ਚਾਚੂ ਆ? ਮੇਰਾ ਚਾਚੂ। ਮੇਰਾ ਹੈ।
ਹਾਂ। ਚਾਚੀ ਕਹਿੰਦੀ ਮੇਰਾ ਏ।
ਮੇਰਾ ਚਾਚੂ। ਚਲੋ ਮਾਨਾ ਚੱਲੀਏ ਚਾਚੂ।
ਕਿਹਦਾ ਚਾਚੂ ਆ? ਮੇਰਾ। ਇਹ ਨਹੀਂ ਭਾਈ ਟਿਕਣ ਦਿੰਦਾ ਲੱਡੂ ਸਾਡਾ। ਤੇ ਮੰਮੀ ਫੇਰ ਹੁਣ ਲਿਆਣੀ ਦਵਾਈ, ਕਿਵੇਂ ਕਰਨਾ?
ਖੈਰਾਬਾਦ ਤੱਕ ਜਾਇਆ ਉਹ, ਕਿਆ ਪਤਾ ਉਹਨਾਂ ਨਾਲ ਆਰਾਮ ਆ ਜਾਵੇ।
ਹੈਂ, ਲੈ ਆਨੇ ਆ।
ਰਾਤ ਦਾ ਨਿਕਲੇ।
ਰਾਤ ਨੂੰ ਕਈ ਵਾਰ ਫੇਰ ਬੰਦਾ ਨਹੀਂ ਜ਼ਿਆਦਾ ਤੰਗ ਹੁੰਦਾ। ਚੱਲ ਦਵਾਈ ਜੇ ਸੈੱਟ ਨਹੀਂ ਬੈਠੂਗੀ, ਮਾੜਾ ਮੋਟਾ ਤਾਂ ਆਰਾਮ ਕਰੂੰਗੀ। ਫੇਰ ਰਾਤ ਨੂੰ ਜ਼ਿਆਦਾ ਤੰਗ ਹੋਣ ਨਾਲੋਂ ਤਾਂ ਠੀਕ ਆ, ਠੀਕ ਨਹੀਂ? ਹੋਰ ਕਿਆ, ਖੈਰਾਬਾਦ ਤੇ ਲੈ ਆਨੇ ਆ, ਕੋਈ ਗੱਲ ਨਹੀਂ। ਤੇ
ਅੱਖ ਇੱਕ ਮਿੰਟ ਨਹੀਂ ਪੱਟੀ, ਮੈਂ ਸਵੇਰ ਦੀ ਪਈ। ਸਵੇਰ ਦੀ।
ਉਹ ਮੈਂ ਵੀ ਜਦ ਦੁੱਧ ਤੇ ਇੱਕ ਤਾਂ ਪ੍ਰੋਗਰਾਮ ਮੈਂ ਫਿਰ ਤਾਂ ਵੀ ਕੈਂਸਲ ਕਰਤਾ। ਮੈਂ ਜਦ ਆ ਕੇ ਦੁੱਧ ਤੇ ਆਣ ਕੇ ਦੇਖਿਆ, ਮੈਂ ਤਾਂ ਸਵੇਰੇ ਜਿੱਥੇ ਪਈ ਤੀ, ਮੈਂ ਤਾਂ ਫੇਰ ਉੱਥੇ ਹੀ ਪਈ ਜਾ। ਮੈਂ ਦੁੱਧ ਤੇ ਆਇਆ 4-5 ਘੰਟੇ ਬਾਅਦ।
ਘਰ ਦੇ ਤਾਂ ਸਾਰੇ ਉੱਠੇ ਬੈਠੇ ਜਿਹੇ ਚੰਗੇ ਲੱਗਦੇ ਆ।
ਫੇਰ ਮੈਂ ਕਿਹਾ ਵੀ ਨਹੀਂ, ਕੰਮ ਖਰਾਬ ਆ। ਚਲੋ ਕੋਈ
ਉਹ ਕਰਨਾ ਤਾਂ।
ਭੁੱਲ ਗਈ ਗੱਲ ਮਾਤਾ।
ਮੈਂ ਚੱਲ ਲੱਗੀ ਸੀ ਉੱਠ ਕੇ ਉਹ ਕਰਨ, ਮੈਂ ਕਿਹਾ ਚਲੋ ਦੇਖਦੀ ਹਾਂ ਰੱਜੀ ਵੀ ਫਿਰ ਰੱਜੀ ਨੂੰ। ਤਾਂ ਮੈਨੂੰ ਭਾਪੇ ਨੇ ਪੋਚੇ ਨੂੰ ਕਹਿ ਤਾ, ਕਹਿੰਦਾ ਉਹਨੇ ਅੱਜ ਆਉਣਾ ਨਹੀਂ, ਪੋਚੇ ਵਾਲੀ ਨੇ, ਕੰਮ ਵਾਲੀ ਨੇ। ਤਾਂ ਮੈਂ ਅੰਦਰ ਪਈ ਬਾਹਰ ਦੇਖੀ ਜਾਣੀ, ਮੈਂ ਕੋਈ ਬਾਹਰ ਨਿਕਲੇ, ਮੈਂ ਇਹਨਾਂ ਨੂੰ ਕਹਾਂ ਵੀ ਭਾਈ ਅੱਜ ਕੰਮ ਆਪੇ ਨਿਬੇੜ ਲਓ, ਵੀ ਅੱਜ ਤੁਸੀਂ ਕੇਕ ਵੀ ਕੱਟਣਾ ਹੋਣਾ, ਵੀ ਜਨਮ ਦਿਨ ਵੀ ਮਨਾਉਣਾ। ਮੈਂ ਕਿਹਾ ਇਹ ਕੰਮ ਵੀ ਸਾਰਾ ਪਿਆ। ਮੈਂ 12 ਵਜੇ ਅੰਦਰ ਆਈ। ਤਾਂ ਇਹ ਬੈਠੀ ਆ, ਇਹਨਾਂ ਨੂੰ ਆ ਵੀ ਆਈ ਜਾਣਾ ਜਦ ਪੋਚੇ ਵਾਲੀ ਨੇ।
ਫਿਰ ਮੈਂ ਕਿਹਾ, ਮੈਂ ਕਿਹਾ ਅੱਜ ਉਹਨੇ ਨਹੀਂ ਆਉਣਾ ਭਾਈ। ਕਹਿੰਦੀ ਕਾਹਤੇ?
ਲੇਟ ਦੱਸ ਹੋਇਆ।
ਤੇਰਾ ਪਾਪਾ ਦੱਸਦਾ ਤਾ, ਕਹਿੰਦੀ ਸਾਨੂੰ ਪਾਪੇ ਨੇ ਦੱਸਿਆ ਹੀ ਨਹੀਂ।
ਉਹ ਪਾਪਾ ਜੀ ਨੇ।
ਹਾਰ ਕੇ ਮੈਂ ਉੱਠ ਕੇ ਬਾਹਰ ਦਾ ਦੱਸਿਆ, ਮੈਂ ਕਿਹਾ ਭਾਈ ਅੱਜ ਪੋਚੇ ਪਾਚੇ ਆਪੇ ਨਿਬੇੜ।
ਮੀਂਹ ਕਰਕੇ ਨਹੀਂ ਨਾ ਆਈ ਉਹ।
ਫਿਰ ਲਵਪ੍ਰੀਤ ਨੇ ਕਰਿਆ ਝਾੜੂ ਪੋਚੇ ਦਾ ਕੰਮ। ਸਵੇਰ ਦੀ ਲੱਗੀ ਵੀ ਇਹਦੀ ਮੱਤ ਵੱਜੀ ਪਈ ਹੈ।
ਚਲੋ ਕੋਈ ਗੱਲ ਨਹੀਂ।
ਚੱਲ ਕੋਈ।
ਕਰਦਾ ਹੀ ਆ, ਜਿਹੜਾ ਬੰਦਾ ਇਕੱਲਾ ਘਰ 'ਚ ਹੁੰਦਾ, ਕਈ ਵਾਰ ਉਹ ਵੀ ਤਾਂ ਨਿਬੇੜਦਾ ਹੀ ਆ। ਹੁਣ ਬਿਮਾਰ ਠਮਾਰ ਚੱਲੀ ਜਾਂਦਾ।
ਔਖਾ ਹੋ ਜਾਂਦਾ ਇਕੱਲੇ ਬੰਦੇ।
ਪਈ ਆ, ਉਹ ਵੀ ਨਿਆਣੇ ਚ, ਨਿਆਣੇ ਵੀ ਤੰਗ ਕਰਦੇ।
ਨਿਆਣੇ ਜ਼ਿਆਦਾ ਕਣਤਾਉਂਦੇ ਆ ਦੀਦੀ।
ਨਿਆਣੇ,
ਦੀਦੀ ਕਹਿੰਦੀ ਮੈਨੂੰ ਕੰਮ ਦਾ ਦੁੱਖ ਨਹੀਂ ਹੈਗਾ ਜਿੰਨਾ ਨਿਆਣੇ ਕਣਤਾਈ ਜਾਂਦੇ ਆ।
ਚੱਲ, ਹੁਣ ਨਿਆਣੇ ਵੀ ਤਾਂ ਪਾਲਣੇ ਹੀ ਆ।
ਨਹੀਂ, ਉਹੀ ਤਾਂ ਹੈ, ਚੱਲੀ ਜਾਣਾ ਚਲੋ।
ਹਾਂ।
ਉਹਦੇ ਕਰਕੇ ਫਿਰ
ਆ ਲੈ। ਹਾਂ, ਕਿਆ ਲੈ ਕੇ ਆਇਆ ਤੂੰ?
ਪਰੌਂਠਾ ਲੈ ਕੇ ਆਈ ਆ ਅਗਲੀ।
ਬੱਲੇ ਬਾਈ, ਰੋਟੀ ਲੈ ਕੇ ਆਈ।
ਮੈਨੂੰ ਵੀ ਦੇ ਦੇ।
ਉਹ ਕਿਹਦੀ ਪਲੇਟ ਆ ਇਹ? ਮੇਰੀ ਆ ਇਹ ਪਲੇਟ। ਹੈਂ? ਉਹ ਗਰਮ ਹੋਣੀ ਰੋਟੀ।
ਪਰੌਂਠਾ ਦੇ ਦੇ।
ਗਰਮ ਹੈ।
ਲੈ ਠੰਡੀ ਕਰ।
ਗਰਮ ਆ?
ਲੂਣ ਲਾਇਆ ਹੋਣਾ।
ਠੰਡੀ ਕਰਾ ਕੇ ਖਾ ਲਾ ਪੁੱਤ।
ਅਰੇ ਬੁੱਕੀ ਕਰ, ਬੁਰਕੀ।
ਰਹਿਣ ਦੇ, ਰਹਿਣ ਦੇ, ਰਹਿਣ, ਉਹ ਰਹਿਣ ਦੇ।
ਚੱਲ।
ਉਹ ਰਹਿਣ ਦੇ ਯਾਰ, ਰੋਣ ਲੱਗ ਜਾਣਾ ਉਹਨੇ।
ਦੇਖੀ।
ਕਿਆ ਫਾਇਦਾ ਰੋਣ ਦਾ?
ਦੇ ਦੇ।
ਨਾ।
ਪਲੀਜ਼। ਏ ਪਲੀਜ਼।
ਨੂਣ ਲਾਇਆ ਵਾ ਹੋਣਾ।
ਏ ਪਲੀਜ਼।
ਨੂਰੂ, ਚੱਲ ਮੈਨੂੰ ਤਾਂ ਦੇ ਦੇ ਫੇਰ, ਮੈਨੂੰ।
ਨਾ, ਨਾ।
ਇੱਕ ਬੁੱਕੀ ਦੇ ਦੇ ਮੈਨੂੰ, ਭੁੱਖ ਲੱਗੀ ਵੀ।
ਚਾਚੂ ਨੂੰ।
ਜਾ, ਦੇ ਦੇ।
ਦੇ ਦੇ ਇੱਕ ਬੁਰਕੀ।
ਲੈ, ਦੇਖ ਲੈ, ਦਿਖਾ ਦਿਖਾ ਕੇ ਖਾਂਦੀ। ਕੱਪੜਾ ਥੱਲੇ ਨੂੰ ਜਾਈ ਜਾਂਦਾ ਪੁੱਤ, ਗਿਰ ਜੂਗੀ।
ਆ ਗਿਰ ਜੂਗਾ ਪੁੱਤ। ਆਹ ਕੱਪੜਾ ਆਹ ਆਪਣੇ ਦੇਖਦੀ ਆ।
ਆਹ ਗਿਰ ਜਾਣਾ ਮੇਜ਼ ਵਾਲਾ ਪੁੱਤ।
ਮੇਜ਼ ਵਾਲਾ ਗਿਰ ਜੂਗਾ ਕੱਪੜਾ, ਖਿੱਚੀ ਨਾ, ਪਲੇਟ ਗਿਰ ਜਣੀ ਤੇਰੀ।
ਥੱਲੇ ਪਲੇਟ ਗਿਰ ਜਣੀ।
ਮੱਟੂ ਜਿਹਾ।
ਠੀਕ ਹੈ।
ਨਾ।
ਇਹ ਰੱਜੀ ਸਹੀ ਨਾ, ਅੰਦਰ ਵਾੜ ਕੇ ਤਾਂ ਗਈ ਆ ਉਹ।
ਹਾਂ, ਹਾਂ, ਲਾਹੌਰ ਬਹੁਤ ਭੁਲੇਖੇ ਨਾਲ ਲੰਘੇ ਉਹ।
ਫੋਨ ਲਾ ਕੇ ਬੈਠ ਗਈ।
ਹਾਂ।
ਉਹਨੂੰ ਲਾ ਤਾ ਜਿਹਤੇ ਉਹ ਮੰਗਾਇਆ ਤਾ ਇਹਨਾਂ ਨੇ, ਆਹ ਜੁੱਤੀਆਂ ਆਰਡਰ ਕਰੀ ਦਿੱਤੀਆਂ।
ਆਹੋ, ਆਹੋ, ਇੱਧਰ ਵੀਰ ਲੈ ਕੇ ਬੈਠਾ ਰਿਹਾ।
ਉਹਨੂੰ ਲਾ ਲਿਆ ਫੋਨ ਚੱਕ ਕੇ ਹੁਣ।
ਕੀ? ਅੱਛਾ।
ਨੂਰ ਨੇ।
ਹਾਂ।
ਮੈਂ ਕਿਹਾ ਮੈਨੂੰ ਕਹਿੰਦੀ
ਸਭ ਨੂੰ ਫੋਨ ਮਿਲਾਈ ਜਾਂਦੀ, ਕਦੇ ਮਾਲਾ ਨੂੰ, ਕਦੇ ਪਾਪਾ ਨੂੰ, ਮਾਲਾ ਵਾਲੇ ਨੂੰ, ਕਦੇ ਇੱਧਰ ਮੈਨੂੰ ਮਿਸ ਕਾਲ ਮਾਰ ਦੂਗੀ, ਭਾਜੀ ਨੂੰ ਮਾਰ ਦੂਗੀ।
ਬੂਈ ਨੂੰ, ਬੂਈ ਨੇ ਕਹਿੰਦੀ
ਬੂਈਆਂ ਨੂੰ ਮਾਰ ਦਿੰਦੀ ਆ, ਜਿਹਦੇ ਉੱਪਰ ਨੰਬਰ ਆ ਜਾਂਦੇ ਆ।
ਹਾਂ।
ਮੈਨੂੰ ਫੜਾਂਦੀ ਫੋਨ, ਕਹਿੰਦੀ ਬੂਈ ਨੂੰ ਫੋਨ ਲਾਣਾ, ਮੈਂ ਲੱਗੀ ਫੋਨ ਲਾਉਣ।
ਹਾਂ।
ਆਪ ਉਹਨੂੰ ਲਾ ਕੇ ਬੈਠ ਗਈ ਭਾਈ।
ਅੱਛਾ।
ਮੈਂ ਕਿਹਾ ਦੱਸ, ਉਹ ਕਹਿੰਦਾ ਹੁਣ ਫੇਰ ਫੋਨ ਕਰੀ। ਖਰੇ ਕਾਹਤੇ ਫੋਨ ਕਰਦੇ?
ਲੱਡੂ ਜਿਹਾ।
ਹਾਂ, ਕਹਿੰਦੀ ਮੈਂ ਤਾਂ ਬੂਈ ਨਾਲ ਗੱਲ ਕਰਨੀ, ਬੂਈ ਨੂੰ ਫੋਨ ਲਾ ਕੇ ਦੇ, ਰੱਜੀ ਬੂਈ।
ਹਾਂ।
ਗੰਦੀ ਕੁੜੀ।
ਇਹਨੇ ਕਿੱਥੇ ਜਾਣ ਦੇਣੀ ਸੀ, ਉਹ ਤਾਂ ਅੰਦਰ ਵਾੜੀ ਇਹ ਤਾਂ ਗਏ ਆ।
ਹਾਂ, ਇਹਨੇ ਜਾਣ ਨਹੀਂ ਤੀ
ਹੋ ਜਾਂਦੀ ਨਾ ਨਿਆਣੇ ਨੂੰ, ਆਪਣਾ ਵੀ ਤਾਂ ਦਿਲ ਹੋ ਹੀ ਜਾਂਦਾ ਵੀ ਹੁਣ ਤਾਂ ਰੌਣਕ ਤੀ ਘਰ ਚ, ਇੱਕੋ ਲਖਤ ਚਲੇ ਗਏ।
ਬਿਲਕੁਲ, ਬਿਲਕੁਲ, ਹਾਂ। ਚਲੋ ਕੋਈ ਨਹੀਂ, ਇੱਕ ਇਹਦੀ ਹੋਰ ਆ, ਇਹ ਮਨਵੀਰ ਕਰਕੇ ਨਾ ਕਰਦੀ ਜ਼ਿਆਦਾ ਉਹਨਾਂ ਦਾ ਹੀ ਆ।
ਖਾਣ ਦਾ ਜਾਂ ਮਨਵੀਰ ਇਹਦੇ।
ਨੂਣ ਮਿਰਚ ਮਸਾਲਾ ਪਾ ਦੇ, ਮੰਮਾ ਦੇ ਨੂਣ ਮਿਰਚ ਮਸਾਲਾ ਪਾ ਦੇ।
ਕਰੀ? ਕਰ ਦੇ। ਕਰ ਦੇ।
ਲੈ ਮੇਰੇ ਪਾ।
ਚਾਵਲੀ ਪਈ ਆ।
ਤਾਂ ਪਾ ਦੇ।
ਲੈ ਦਾਦੀ, ਇਹ ਉਹਨੂੰ ਆਪਣੀ ਰੋਟੀ ਦੀ ਵੀ ਫਿਕਰ ਆ, ਮੇਰੀ ਰੋਟੀ ਨਾ ਚੱਕ ਲਵੇ ਕੋਈ।
ਕਰ ਦੇ, ਦਾਦੀ ਦੇ ਕਰ ਦੇ।
ਕਰ ਦੇ ਪੁੱਤ ਨੂਣ ਮਿਰਚ ਮਸਾਲਾ।
ਨਾ, ਲੈ। ਰੋਟੀ ਦਾ ਪਿਆ ਵਾ ਇਹਨੂੰ ਤਾਂ।
ਨਾ।
ਨੂਣ ਮਿਰਚ ਪਾਲਾ ਹਲਦੀ।
ਪਤਾ ਨਹੀਂ ਕਿਹਨੇ ਦੇਖ ਕੇ, ਪਤਾ ਨਹੀਂ ਕਿਹਨੇ ਦੇਖ ਕੇ ਆਉਣਾ ਇਹਨੇ।
ਮੈਂ ਹੀ ਸਿਖਾਉਂਦੀ।
ਮੰਮੀ ਨੇ ਸਿਖਾਇਆ ਮੈਨੂੰ ਨੂਣ ਮਿਰਚ ਮਸਾਲਾ ਹਲਦੀ, ਜਦੇ ਫੇਰ ਥੱਪੜ ਮਾਰ ਦੇਣਾ।
ਨਾ।
ਲੈ।
ਲੈ ਮੈਂ ਪਾਵਾਂ ਤੇਰੇ, ਲੈ ਮੈਂ।
ਗੰਦੀ।
ਉਹਦੇ ਦਾਦੀ ਲੱਗੀ ਕਰਨ।
ਲੈ ਮੈਂ।
ਲੈ ਮੈਂ ਕਰ ਦਵਾਂ?
ਜਾਂ ਕਰਾ ਲਾ, ਦਾਦੀ ਦੇ ਕਰਾ ਲਾ।
ਚੱਲ।
ਇਹ ਹੁਣ ਦੇਖ।
ਬੋਲ ਨੂਣ।
ਲੈ ਲੈ।
ਲੈ ਮੈਂ।
ਚਾਵਲੀ ਵੀ ਆ ਹੁਣ।
ਚਾਵਲੀ ਆ ਇਹ। ਲੈ ਮੈਂ ਕਰ ਦਵਾਂ ਦਾਦੀ ਦੇ, ਅੱਜ ਮੈਂ ਦਾਦੀ ਕੋਲ ਸੌ ਜੂੰਗੀ।
ਹਾਂ, ਚਾਚੀ ਕਹਿੰਦੀ ਮੈਂ ਸੌਣਾ ਦਾਦੀ ਕੋਲ।
ਅੱਜ ਮੈਂ ਦਾਦੀ ਕੋਲ ਸੌਣਾ।
ਉਹ ਤੁਹਾਡੀ ਮੇਰੀ ਦਾਦੀ।
ਮੇਰੀ ਆ।
ਮੇਰੀ ਦਾਦੀ।
ਅੱਛਾ। ਅੱਛਾ, ਪਿੱਛੇ ਨੂੰ। ਅੱਛਾ।
ਕਹਿੰਦੀ ਮੇਰੀ ਦਾਦੀ ਆ ਨੂਰੂ।
ਇਹ ਤਾਂ ਮੇਰੀ ਜਾਨ ਹੈ, ਜਾਨ।
ਚਲੋ ਠੀਕ ਆ ਜੀ, ਹੁਣ ਫਿਰ ਅਗਲੇ ਵਲੌਗ 'ਚ ਮਿਲਦੇ ਆ। ਦਿਓ ਜੀ, ਸਾਰੇ ਠੀਕ ਠਾਕ ਰਹੋ।
ਬਾਏ।
ਓਕੇ ਫਿਰ ਬਾਏ ਬਾਏ ਕਰ ਦਿਓ।
ਦੇਖ ਲੈ, ਇਹਨੂੰ ਪਤਾ ਹੈ ਵੀ ਹੁਣ ਵਲੌਗ ਬੰਦ ਲੱਗੇ ਕਰਨ।
ਬਾਏ, ਆਪਦੀ ਬਾਏ ਬਾਏ ਕਰਦੀ।
ਬਾਏ ਕਰ ਦੇ ਫਿਰ, ਚੱਲ। ਇੱਕ ਕਿਸ ਤਾਂ ਕਰ ਦੇ।
ਪੱਪ ਕਰ ਦੇ ਕਹੇ।
ਪੱਪ ਕਰ ਦੇ ਇੱਕ। ਓਏ।
ਕਰ ਦੇ।
ਪੱਪ ਕਰ ਦੇ। ਆਏ। ਹਾਂ।